ਸਤਿ ਸ਼੍ਰੀ ਅਕਾਲ ਜੀ, ਮੈਂ ਸੱਜਣ ਸਿੰਘ ਚੀਮਾ, ਹਲਕਾ ਇੰਚਾਰਜ ਸੁਲਤਾਨਪੁਰ ਲੋਧੀ, ਆਮ ਆਦਮੀ ਪਾਰਟੀ। ਸੋ ਜਿਸ ਤਰ੍ਹਾਂ ਕਿ ਹਰ ਫੀਲਡ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਬੜੇ ਵਧੀਆ ਫੈਸਲੇ ਲੈ ਕੇ ਤੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਪਾ ਰਹੀ ਹੈ। ਸੋ ਅੱਜ ਇੱਕ ਬੜਾ ਇਤਿਹਾਸਕ ਫੈਸਲਾ ਜਿਹੜਾ ਹੈ, ਉਹ ਲਿਆ ਗਿਆ ਹੈ। ਜਿਹੜਾ ਵਪਾਰੀ ਵਰਗ ਸੀਗਾ, ਚਾਹੇ ਉਹ ਛੋਟਾ ਵਪਾਰੀ ਸੀ, ਵੱਡਾ ਸੀ, ਤੇ ਕਾਫੀ ਪਰੇਸ਼ਾਨ ਸੀ, ਇੰਸਪੈਕਟਰੀ ਰਾਜ ਸੀਗਾ, ਤੇ ਅੱਜ ਮਾਨ ਸਾਹਿਬ ਨੇ ਇਹ ਫੈਸਲਾ ਲੈ ਕੇ, ਇੱਕ ਇਤਿਹਾਸਕ ਫੈਸਲਾ ਲੈ ਕੇ ਇਹ ਇੰਸਪੈਕਟਰੀ ਰਾਜ ਨੂੰ ਜਿਹੜਾ ਖਤਮ ਕਰ ਦਿੱਤਾ ਹੈ। ਸੋ ਅੱਜ ਵੀ ਜਿਸ ਵੀ ਕਾਰੋਬਾਰ ਦੇ ਵਿੱਚ 20 ਤੋਂ ਘੱਟ ਕਰਮਚਾਰੀ ਕੰਮ ਕਰਦੇ ਨੇ, ਉੱਥੇ ਲੇਬਰ ਕਾਨੂੰਨ ਜਿਹੜਾ ਹੈ ਉਹ ਲਾਗੂ ਨਹੀਂ ਹੋਊਗਾ। ਔਰ 6 ਮਹੀਨੇ ਦੇ ਵਿੱਚ ਵਿੱਚ ਆਪਣੇ ਕਾਰੋਬਾਰ ਦੀ ਜਾਣਕਾਰੀ ਦੇਣ, ਉਸ ਤੋਂ ਬਾਅਦ ਕੋਈ ਇਨਸਪੈਕਸ਼ਨ ਨਹੀਂ ਹੈ, ਕੋਈ ਚੈਕਿੰਗ ਨਹੀਂ ਹੈ। ਸੋ ਇਹ ਇੱਕ ਬੜਾ ਵਧੀਆ ਫੈਸਲਾ ਹੈ। ਕਰਮਚਾਰੀ ਜਿਹੜੇ ਪਹਿਲਾਂ ਉਹਨਾਂ ਨੂੰ 50 ਘੰਟੇ ਦਾ ਓਵਰਟਾਈਮ ਮਿਲਦਾ ਸੀ, ਉਹ ਵਧਾ ਕੇ 144 ਘੰਟੇ 3 ਮਹੀਨਿਆਂ ਦੇ ਵਿੱਚ ਜਿਹੜਾ ਉਹ ਕਰ ਦਿੱਤਾ ਹੈ। ਔਰ 9 ਘੰਟੇ ਪਰ ਡੇ ਜਿਹੜਾ ਕੰਮ ਕਰੂਗਾ, ਉਸ ਤੋਂ ਵੱਧ ਕੰਮ ਕਰੂਗਾ, ਬਾਕੀ ਜਿਹੜੇ ਆਵਰਸ ਨੇ ਉਹਦੀ ਡਬਲ ਜਿਹੜੀ ਹੈ ਤਨਖਾਹ ਮਿਲੂਗੀ। ਤੇ ਬਾਕੀ ਜਿਹੜੇ ਵੱਡੇ ਕਾਰੋਬਾਰੀ ਨੇ, ਉਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਹੈ 24 ਘੰਟੇ ਦੇ ਵਿੱਚ ਵਿੱਚ ਹੋ ਜਾਊਗੀ। ਔਰ ਜੇ ਬਾਈ ਚਾਂਸ 24 ਘੰਟੇ 'ਚ ਨਹੀਂ ਹੁੰਦੀ ਤੇ ਉਹ ਰਜਿਸਟ੍ਰੇਸ਼ਨ ਮੰਨੀ ਜਾਊਗੀ ਉਸ ਤੋਂ ਬਾਅਦ। ਸੋ ਇਹ ਇੱਕ ਸਮਝ ਲਓ ਕਿ ਖੱਜਲ ਖੁਆਰੀ ਤੋਂ ਬਚਣ ਲਈ ਬਹੁਤ ਵਧੀਆ ਇੱਕ ਫੈਸਲਾ ਹੈ। ਬਾਕੀ ਜਿਹੜਾ ਜੁਰਮਾਨਾ ਹੁੰਦਾ ਸੀਗਾ ਪਹਿਲਾਂ, ਤਕਰੀਬਨ 25 ਕੁ ਰੁਪਏ ਜੁਰਮਾਨਾ ਹੁੰਦਾ ਸੀ, 25 ਤੋਂ ਲੈ ਕੇ 100 ਤੱਕ। ਜਿਹੜਾ ਜੁਰਮਾਨਾ ਹੈ ਉਹ ਅੱਜ 1000 ਤੋਂ ਲੈ ਕੇ 30,000 ਹੈ। ਪਰ ਜੇ ਪਹਿਲੀ ਗਲਤੀ ਕੋਈ ਕਰਦਾ ਹੈ ਤੇ 3 ਮਹੀਨੇ ਦੇ ਅੰਦਰ ਅੰਦਰ ਉਸ ਗਲਤੀ ਨੂੰ ਸੁਧਾਰਨ ਦਾ ਜਿਹੜਾ ਉਹਨੂੰ ਮੌਕਾ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿਹੜਾ ਜੇ ਕੋਈ ਜੁਰਮਾਨਾ ਹੁੰਦਾ ਹੈ ਤੇ ਉਹ ਜੁਰਮਾਨਾ ਭਰ ਕੇ ਮਾਮਲੇ ਨੂੰ ਜਿਹੜਾ ਨਿਪਟਾ ਸਕਦਾ ਹੈ। ਕੋਈ ਉਹਨਾਂ ਨੂੰ ਕਿਸੇ ਦਫ਼ਤਰ ਦੀ ਜਾਂ ਕੋਰਟ ਕਚਹਿਰੀ ਦੇ ਵਿੱਚ ਉਹਨੂੰ ਜਾਣ ਦੀ ਲੋੜ ਨਹੀਂ ਹੈ। ਸੋ ਇਹ ਇੱਕ ਬੜਾ ਈਜ਼ੀ ਤੇ ਬਹੁਤ ਵਧੀਆ ਫੈਸਲਾ ਹੈ। ਸੋ ਇਹਦੇ ਨਾਲ ਸਾਰੇ ਪੰਜਾਬ ਦੇ ਵਪਾਰੀ ਜਿਹੜੇ ਨੇ, ਉਹਨਾਂ 'ਚ ਖੁਸ਼ੀ ਦੀ ਲਹਿਰ ਹੈ ਕਿ ਇੱਕ ਜਿਹੜਾ ਦਹਿਸ਼ਤ ਤੇ ਡਰ ਦਾ ਮਾਹੌਲ ਸੀ, ਉਹ ਖਤਮ ਕਰ ਦਿੱਤਾ ਤੇ ਵੱਧ ਤੋਂ ਵੱਧ ਕਾਰੋਬਾਰੀ ਜਿਹੜੇ ਆਪਣੇ ਉਹ ਕਾਰੋਬਾਰ ਆਪਣਾ ਬਹੁਤ ਵਧੀਆ ਤਰੀਕੇ ਨਾਲ ਚਲਾ ਸਕਦੇ ਆ। ਬਹੁਤ ਬਹੁਤ ਧੰਨਵਾਦ ਜੀ।